ਹਾਂ ਭਾਈ,
ਹਾਂਜੀ, ਹਾਂ ਭਾਈ, ਤਾਂ ਹੁਣ ਮੈਂ ਕੀ ਕਹਾਂ ਤੁਹਾਨੂੰ, ਹੁਣ ਮੈਨੂੰ ਤਾਂ ਖੁਦ ਹੀ ਸ਼ਰਮ ਆਉਂਦੀ ਹੈ ਬਾਪੂ ਜੀ।
ਕੀ ਕੋਲੇ ਹੀ ਪੈ ਗਈ?
ਲੈ ਪਾਪਾ ਜੀ, ਤੁਸੀਂ ਐਂ ਨਹੀਂ ਕਰਨਾ ਸੀਗਾ।
ਕੀ ਕਰਤਾ? ਉਹ ਤਾਂ ਕਹਿੰਦੀ ਸੀ ਲੈ ਮੈਨੂੰ ਆਉਣ ਦੇ ਅੰਦਰ, ਚੱਕ ਕੇ ਲੱਤਾਂ ਮੋਢੇ ਤੇ ਰੱਖ ਲਾ, ਇਹ ਕਰ ਲਾ, ਮੈਨੂੰ ਘੋੜੀ ਬਣਾ ਲਾ, ਮੈਨੂੰ ਕੋਡੀ ਕਰ ਲਾ, ਤੇ ਹੁਣ ਕੀ ਹੋ ਗਿਆ? ਟਾਂਕੇ ਤੋਂ ਟੋਪੇ ਤਾਪੇ ਤਾਂ ਨੀ ਉੱਧੜ ਗਏ ਭਾਈ ਤੇਰੇ?
ਨਾ ਨਾ, ਇਹ ਜਿਹਾ ਤਾਂ ਨਹੀਂ ਹੋਇਆ ਬਾਪੂ ਜੀ, ਮੈਂ ਤਾਂ ਹੋਰ ਹੀ ਕੋਈ ਕੰਮ ਹੋ ਗਿਆ ਹੁਣ।
ਕੀ ਹੋ ਗਿਆ?
ਲੈ ਮੇਰੇ ਤਾਂ ਨਿੱਕਾ ਨਿਆਣਾ ਹੋਣ ਵਾਲਾ ਹੋ ਗਿਆ।
ਆਏਂ ਕਿਵੇਂ ਹੋ ਗਿਆ?
ਮੈਨੂੰ ਨਹੀਂ ਪਤਾ, ਹੁਣ ਤੁਹਾਨੂੰ ਪਤਾ, ਤੁਸੀਂ ਨਿਆਣੇ ਹੋਗੇ, ਕਿਵੇਂ ਹੋ ਜਾਂਦਾ ਹੈਗਾ। ਤੁਸੀਂ ਕੀਤਾ ਤੁਹਾਡੇ ਹੀ ਹੋਇਆ ਹੈਗਾ।
ਪੱਕਾ ਪਤਾ ਮੈਂ ਕੀਤਾ।
ਤੁਹਾਡੇ ਕਾਰਨ ਹੀ ਹੋਇਆ ਹੈਗਾ, ਹੁਣ ਤੁਸੀਂ ਕਿਵੇਂ ਮੁੱਕਰ ਸਕਦੇ ਹੋਗੇ?
ਲੈ ਹੁਣ ਮੈਂ ਨਿੱਕਾ ਨਿਆਣਾ ਕਰੂੰ, ਤੂੰ ਧੌਲੇ ਝਾਟੇ 'ਚ ਮੇਰੇ ਪਾਉਣੀ ਆ ਤੂੰ ਹੁਣ ਸਦਾ।
ਐਵੇਂ ਨਹੀਂ, ਤੁਸੀਂ ਮੁੱਕਰ ਨਹੀਂ ਸਕਦੇ ਗੇ ਹੁਣ ਬਾਪੂ ਜੀ।
ਮੁੱਕਰ ਕਿਵੇਂ ਨਹੀਂ ਸਕਦੇ ਤੁਸੀਂ?
ਤੇ ਲੈ ਸਾਰਾ ਦਿਨ ਤਾਂ ਤੁਸੀਂ ਮੇਰੇ ਤੇ ਪਹਿਰਾ ਲਾਉਂਦੇ ਹੋਗੇ, ਸਾਰਾ ਦਿਨ ਮੈਨੂੰ ਅੰਦਰ ਹੀ ਤਾੜੀ ਰੱਖਦੇ ਹੋ, ਕਿਸੇ ਦੇ ਜਾਣ ਵੀ ਨਹੀਂ ਦਿੰਦੇ, ਭੋਰਾ ਵੀ ਨਹੀਂ ਜਾਣ ਦਿੰਦੇ, ਮੈਨੂੰ ਸਾਰਾ ਸਮਾਨ ਘਰੇ ਲਿਆ ਕੇ ਦਿੰਦੇ ਹੋਗੇ, ਹਰ ਇੱਕ ਜ਼ਰੂਰਤ ਪੂਰੀ ਕਰਦੇ ਹੋ, ਮੈਂ ਕਿੱਥੇ ਜਾਂਦੀ ਹਾਂ?
ਜ਼ਰੂਰਤ ਤਾਂ ਭਾਈ ਪੂਰੀ ਕਰਦੇ ਹੀ ਆ, ਪਰ ਹੁਣ
ਇਹ ਮੰਨੋ ਜਾਂ ਨਾ ਮੰਨੋ, ਇਹ ਤੁਹਾਡੇ ਹੀ ਹੈ ਤੇ ਤੁਹਾਨੂੰ ਹੀ ਰੱਖਣਾ ਪਊਗਾ।
ਤੇ ਮੈਂ ਤਾਂ ਰੱਖ ਲੂੰ, ਜੇ ਤੈਨੂੰ ਰੱਖ ਲਿਆ ਤਾਂ ਫਿਰ ਜਵਾਕ ਰੱਖਣ ਨੂੰ ਮੇਰੇ ਇੱਥੇ ਕੀ ਗੋਲੀ ਪੈਂਦੀ ਆ।
ਤੇ ਫਿਰ ਉਹ- ਉਹਨੂੰ ਕੀ ਆਖਾਂਗੇ, ਉਹ ਤਾਂ ਹੁਣ ਬਾਹਰ ਗਿਆ ਵੀ ਹੈਗਾ।
ਬਾਹਰ ਗਿਆ ਤਾਂ ਫਿਰ ਉਹਨੂੰ ਕੋਈ ਨਾ ਕੋਈ ਲੱਭੀ ਬਹਾਨਾ ਫਿਰ।
ਨਾ ਨਾ, ਮੈਂ ਤਾਂ ਹੁਣ ਕੀ ਕਹੂੰਗੀ, ਤੁਸੀਂ ਕਹੋ ਜੋ ਕੁਛ ਵੀ ਕਹਿਣਾ ਬਲਜੀਤ ਨੂੰ ਹੁਣ।
ਤੂੰ ਐਂ ਕਹਿ ਦੀ ਨਾ ਵੀ ਟੈਸਟ ਟਿਊਬ ਬੇਬੀ ਅੱਜ ਕੱਲ੍ਹ ਚੱਲਦਾ, ਉਹਦੇ ਨਾਲ ਮੈਂ ਲਵਾ ਲੈ ਲਿਆ ਵੀ ਤੇਥੋਂ ਤਾਂ ਹੁੰਦਾ ਨਹੀਂ ਸੀ। ਉਹਨੂੰ ਕਿੰਨੇ ਸਾਲ ਤਾਂ ਮੱਥਾ ਮਾਰੀ ਗਿਆ, ਜਵਾਕ ਤਾਂ ਉਦੋਂ ਹੁੰਦਾ ਨਹੀਂ ਸੀਗਾ। ਹੁਣ
ਹਮ, ਫਿਰ ਤੁਹਾਡੀ ਗੱਲ ਮੰਨੂਗਾ, ਤੁਸੀਂ ਕਹਿ ਦਿਓ ਨਾ।
ਮੈਂ ਕਿਵੇਂ ਕਹਿ ਸਕਦਾ ਫਿਰ? ਮੈਨੂੰ ਕਹੂ ਕਿ ਬਾਪੂ ਬੁੜਾ, ਤੂੰ ਉੱਥੇ ਡੰਡਾ ਟੁੱਕਤਾ ਹੋਊਗਾ। ਸਿਆਪਾ ਕਿਹੜਾ
ਨਾ ਨਾ, ਐਵੇਂ ਤਾਂ ਕਿਉਂ ਡੰਡਾ ਡੁੱਕਦਾ।
ਸਿਆਪਾ ਕਿਹੜਾ ਇੱਕ ਹੈ ਫਿਰ, ਸਿਆਪਾ ਤਾਂ ਇਹ ਵੀ ਤਾਂ ਹੈ।
ਨਾ ਨਾ, ਤੁਹਾਡੀ ਤੁਹਾਨੂੰ ਤਾਂ ਰੱਬ ਵਾਂਗੂ ਮੰਨਦਾ ਹੈ, ਤੁਹਾਡੇ ਤੇ ਤਾਂ ਕਦੇ ਵੀ ਨਹੀਂ ਸ਼ੱਕ ਕਰਦਾ ਗਾ।
ਰੱਬ ਵਾਂਗੂ ਨਹੀਂ ਮੰਨਦਾ, ਇਹ ਨਹੀਂ ਪਤਾ ਵੀ ਰੱਬ ਨੇ ਗਾਜਰਾਂ ਬੀਜਤੀਆਂ ਦੇ ਵਿੱਚ ਹੀ ਰੰਬਾ ਰੱਖਤਾ।
ਉਹ ਤਾਂ ਤੁਹਾਡੇ ਲਈ ਕਹਾਵਤ ਹੈ ਵੀ ਰੱਬ ਨੇ ਦਿੱਤੀਆਂ ਗਾਜਰਾਂ ਤੇ ਵਿੱਚ ਹੀ ਰੰਬਾ ਰੱਖੋ।
ਤੁਹਾਡੇ ਲਈ ਕਹਾਵਤ ਕਿਉਂ ਨੇ?
ਹੁਣ ਤੁਹਾਨੂੰ ਗਾਜਰਾਂ ਦਿੱਤੀਆਂ, ਹੁਣ ਪਰ ਆ ਵਿੱਚ ਨਹੀਂ ਰੱਖਣਾ ਸੀ ਨਾ, ਬਾਹਰ ਕੱਢਣਾ ਸੀ ਤੁਸੀਂ।
ਹਾਂ, ਬਾਹਰ ਨਹੀਂ, ਫਿਰ ਬਾਹਰ ਕੱਢੇ ਸਵਾਦ ਵੀ ਤਾਂ ਨਹੀਂ ਆਉਂਦਾ ਨਾ, ਜਦੋਂ ਵਿੱਚ ਜਾਂਦੀ ਹੈ ਨਾ ਇਹ, ਤਸੱਲੀ ਉਦੋਂ ਹੀ ਹੁੰਦੀ ਹੈ।
ਐ ਹੈ ਤੁਸੀਂ ਨਾ ਹੁਣ ਰੰਬਾ ਤਾਂ ਵਿੱਚ ਹੀ ਰਹਿ ਗਿਆ, ਹੁਣ ਰੰਬੇ ਬਿਨਾਂ ਹੁਣ ਗਾਜਰਾਂ ਕਿਵੇਂ ਪੱਟੋਗੇ?
ਮੇਰੀ ਗੱਲ ਸੁਣ, ਹੁਣ ਮੋਟਰਸਾਈਕਲ ਮੋਟਰਸਾਈਕਲ ਦੇ ਵਿੱਚ ਆਪਾਂ ਤੇਲ ਨਾ ਪਾਈਏ, ਤੇਲ ਆਪਾਂ ਬਾਹਰ ਡੋਲ ਦਈਏ ਕਿ ਮੋਟਰਸਾਈਕਲ ਚੱਲੂਗਾ?
ਹੁਣ ਪੰਪ ਵਾਲੇ ਕੋਲ ਜਾ ਕੇ ਤੇ ਪੰਪ ਵਾਲੀ ਉਹ ਤੂਤਰੀ ਜਿਹੀ ਉਹ ਮੋਰੀ ਜਿਹੀ ਦੇ ਵਿੱਚ ਪੈਂਦੀ ਹੈ, ਫਿਰ ਵਿੱਚ ਤੇਲ ਭਰਦਾ ਉਹ, ਫਿਰ ਹੀ ਮੋਟਰਸਾਈਕਲ ਤੁਰਦਾ ਨਾ, ਫਿਰ ਹੀ ਮੋਟਰਸਾਈਕਲ 'ਚ ਜਾਨ ਪੈਂਦੀ ਹੈ।
ਮੈਂ ਤਾਂ ਹੁਣ ਫਿਰ ਤੁਰ ਪਈ, ਹੁਣ ਨਹੀਂ ਤੁਰਦੀ ਮੈਂ, ਹੁਣ ਤਾਂ ਮੈਂ ਨੌ ਮਹੀਨਿਆਂ ਵਾਸਤੇ ਹੋ ਗਈ ਪੈਕ।
ਪੈਕ ਨਹੀਂ ਹੋ ਗਈ ਹੁਣ ਮੇਰੀ ਗੱਲ ਸੁਣ, ਮੋਟਰਸਾਈਕਲ ਤੇ ਆਪਾਂ ਤੇਲ ਪਵਾਈਏ ਜੋ ਖਾਲੀ ਵਿੱਚ ਵਿੱਚ ਤੇਲ ਕੱਢੇ ਨਾ।
ਹੁਣ ਮੈਂ ਨਹੀਂ ਤੁਰਦੀ ਗੀ, ਮੈਂ ਤੁਰਦੀ ਨਹੀਂ ਹੁਣ, ਮੈਂ ਤਾਂ ਮੋਟਰਸਾਈਕਲ ਦੀ ਜਾਮ ਹੋ ਗਈ।
ਜਾਮ ਤਾਂ ਕਿਵੇਂ ਹੋ ਗਈ? ਤੇਰੀ ਸਰਵਿਸ ਦੁਬਾਰੇ ਕਰ ਦਿੰਦੇ ਤੇ ਤੇਰੇ ਮੋਬਿਲ ਚੇਂਜ ਕਰ ਦਿੰਦੇ ਤੇਰਾ, ਤੇਰਾ ਫਿਲਟਰ ਚੇਂਜ ਕਰ ਦਿੰਦੇ ਤੇਰਾ, ਤੇਰੇ ਤੇਰੇ ਰਿਮ ਰਿਮ ਪਿਸਟਨ ਚੇਂਜ ਕਰ ਦਿੰਦੇ ਤੇਰੇ,
ਕਰਵਾ ਲਿਓ ਫਿਰ, ਕਰਵਾ ਲਿਓ,
ਕਲੱਚ ਪਲੇਟਾਂ ਤੇਰੀਆਂ ਸਹੀ ਕਰ ਦਿੰਦੇ ਆ, ਕਲੱਚ ਪਲੇਟਾਂ ਵੀ ਟਾਈਟ ਹੋ ਗਈਆਂ ਹੋਣਗੀਆਂ।
ਉਹ ਤਾਂ ਤੁਹਾਡੀ ਮਰਜ਼ੀ ਹੈ।
ਹਾਂ, ਹੁਣ ਤੂੰ ਦੱਸ। ਚੱਲ ਇਹ ਤਾਂ ਮੈਂ ਮਜ਼ਾਕ ਮਜ਼ਾਕ ਚਲੋ ਮਜ਼ਾਕ ਕਰਦਾ ਵੀ ਚਲੋ ਸਵਾਦ ਲਏ ਆ ਤਾਂ ਸਵਾਦ ਸਵਾਦ 'ਚ ਫਿਰ ਕੋਈ ਕੰਮ ਤਾਂ ਦੇਖ ਹੋ ਹੀ ਜਾਂਦਾ। ਤੇ ਮੈਂ ਤੈਨੂੰ ਕਿਹਾ ਮੈਂ ਤੈਨੂੰ ਕਿਹਾ ਸੀ ਤਿੰਨ ਮਹੀਨੇ ਦਾ ਟੀਕਾ ਲਵਾ ਲਾ, ਉਹ ਤੂੰ ਮੰਨੀ ਨਹੀਂ।
ਹੁਣ ਬਾਪੂ ਜੀ
ਉਦੋਂ ਉਦੋਂ ਤੇਰੇ ਕੀ ਗੋਲੀ ਪਈ ਸੀ ਦੱਸ?
ਤੇ ਲਵਾਇਆ ਸੀਗਾ, ਲਵਾ ਕੇ ਤਾਂ ਆਂਦਾ ਸੀ, ਤੁਸੀਂ ਯਾਦ ਨਹੀਂ ਤੁਸੀਂ ਲਵਾਇਆ ਸੀ।
ਤੇ ਟੀਕਾ ਲਵਾਇਆ ਸੀ ਤੇ ਟੀਕਾ ਲਵਾਏ ਤੋਂ ਬਾਅਦ ਤਿੰਨ ਮਹੀਨੇ ਬਾਅਦ ਦੁਬਾਰੇ ਫੇਰ ਲਵਾਉਣਾ ਹੁੰਦਾ ਹੈਗਾ।
ਤੇ ਟੀਕੇ ਤੋਂ ਟੀਕੇ ਤੋਂ ਪਹਿਲਾਂ ਕਰਵਾ ਹੋ ਗਿਆ ਸੀ ਨਾ ਇਹ।
ਟੀਕੇ ਤੋਂ ਪਹਿਲਾਂ ਤਾਂ ਹੋ ਤਾਂ ਗਿਆ, ਹੁਣ ਫਿਰ ਟੀਕਾ ਫੇਲ ਵੀ ਹੋ ਜਾਂਦਾ ਅੱਜ ਕੱਲ੍ਹ।
ਹਮ।
ਹੁਣ ਸੋਲਿਊਸ਼ਨ ਦੱਸ ਵੀ ਤੂੰ ਇਹਨੂੰ ਰੱਖਣਾ ਹੈ ਜਾਂ ਫਿਰ ਇਹਦਾ ਕੋਈ ਇਲਾਜ ਹੋ ਸਕਦਾ? ਤੂੰ ਜਾ ਕੇ ਕਿਸੇ ਨਰਸ ਨੁਰਸ ਨੂੰ ਪੁੱਛ ਲਾ, ਬਠਿੰਡੇ ਜਾ ਆ ਸਵੇਰੇ।
ਫਿਰ ਤੁਸੀਂ ਲੈ ਕੇ ਜਾਓਗੇ ਮੈਨੂੰ ਬਾਪੂ ਜੀ, ਮੈਂ ਇਕੱਲੀ ਤੇ ਜਾਂਦੀ ਨਹੀਂ।
ਮੇਰਾ ਤਾਂ ਫਿਰ ਰਾਹ 'ਚ ਜੀ ਕਰ ਜੂ, ਫਿਰ ਉਹਦੇ ਹੋਟਲ 'ਚ ਕਮਰਾ ਲੈਣਾ ਪਊ।
ਕੋਈ ਨਹੀਂ, ਲੈ ਲਾਂਗੇ ਫਿਰ।
ਕਮਰਾ ਤਾਂ ਲੈ ਹੀ ਲਾਂਗੇ।
ਹਮ,
ਤੇ ਸਲਾਹ ਕੀ ਹੈ ਤੇਰਾ, ਬਸ ਸਾਫ਼ ਹੀ ਕਰਾਉਣੀ ਹੈ?
ਹਾਂ
ਨਹੀਂ ਤੂੰ ਨੌ ਮਹੀਨੇ ਵਾਸਤੇ ਪੈਕ ਹੋ ਗਈ, ਫਿਰ ਤੂੰ ਆਖੇਂਗੀ ਜਵਾਕ ਛੋਟਾ ਜਿਹਾ ਜਵਾਕ ਰੋਂਦਾ, ਆਪਣੇ ਤਾਂ ਮਜ਼ੇ ਹੋ ਜਾਣਗੇ ਖਰਾਬ।
ਹਾਂ, ਤੇ ਫਿਰ ਆਪਾਂ ਬਠਿੰਡੇ ਚੱਲ ਵੜਦੇ ਹਾਂ।
ਕਿ ਤੈਨੂੰ ਮੈਡੀਕਲ ਤੋਂ ਗੋਲੀ ਗਾਲੀ ਲਿਆ ਕੇ ਦੇਵਾਂ ਕੋਈ ਸਾਫ਼ ਕਰਨਾ ਤਾਂ?
ਬਠਿੰਡੇ ਜਾਂਦੇ ਹਾਂ ਤੜਕੇ ਬਾਪੂ ਜੀ।
ਫਿਰ ਇੱਕ ਕੰਮ ਤਾਂ ਕਰ, ਚਲ ਬਠਿੰਡੇ ਜਾਂਦੇ। ਤੂੰ ਹੁਣ ਕਿੱਥੇ ਆ? ਤੂੰ ਘਰੇ ਆ ਕਿ ਮੈਂ ਤਾਂ ਇੱਥੇ ਮੋਟਰ ਤੇ ਸੀਗਾ।
ਮੈਂ ਤਾਂ ਘਰੇ ਹਾਂ।
ਘਰੇ ਆ ਜੀ?
ਹਾਂਜੀ ਬਾਪੂ ਜੀ।
ਘਰੇ ਆ ਤਾਂ ਫਿਰ ਕਰ ਲਈ ਇੱਕ ਵਾਰੀ, ਨਾਲ ਹੁਣ ਡਰ ਵੀ ਨਹੀਂ ਰਹਿੰਦਾ ਕੋਈ, ਹੁਣ ਤਾਂ ਹੋ ਹੀ ਗਿਆ ਜਿਹੜਾ ਹੋਣਾ ਸੀ।
ਤੇ ਤੁਸੀਂ ਆ ਜਾਓ, ਕੋਈ ਨਹੀਂ।
ਆ ਜਾ ਫਿਰ ਮੈਂ ਹੁਣੇ ਆਸੇ ਪਾਸੇ ਦੇ।
ਹਮ, ਆ ਜਾਓ।
ਤੂੰ ਇੱਕ ਮੇਰੀ ਗੱਲ ਸੁਣ, ਬਾਹਰ ਉਹਨਾਂ ਦੀ ਉਹ ਮਨ ਵਾਲੀ ਬੁੜੀ ਤਾਂ ਨਹੀਂ ਬੈਠੀ ਕਿ ਉਹ ਜਾਗਰ?
ਨਾ ਨਾ, ਉਹ ਨਹੀਂ ਬੈਠੀ ਗੀ, ਉਹ ਤਾਂ ਗਈ ਹੋਈ ਹੈ ਨਾ ਕਿਤੇ, ਗਰਾਂ ਗਈ ਹੈ।
ਹੂੰ, ਉਹ ਜਵਾਨੀ ਵੇਲੇ ਬਹੁਤ ਮਰਦੀ ਹੁੰਦੀ ਸੀ ਮੇਰੇ।
ਤੇ ਤੁਸੀਂ ਬਾਪੂ ਜੀ ਹਜੇ ਵੀ ਜਵਾਨ ਹੀ ਪਏ ਹੋਗੇ, ਮੈਨੂੰ ਪੁੱਛ ਕੇ ਵੇਖੇ ਨਾ ਕੋਈ।
ਹਾਂ। ਓਏ ਤੈਨੂੰ ਪੁੱਛਣ, ਤੈਨੂੰ ਕੋਈ ਕਿਉਂ ਪੁੱਛੇ, ਤੈਨੂੰ ਮੈਂ ਪੁੱਛਦਾ, ਮੈਂ ਪਸੰਦ ਆ ਤੈਨੂੰ?
ਮੈਂ ਨਾ ਮਰੀ ਪਈ ਹਾਂ ਤੁਹਾਡੇ ਤੇ, ਤੁਸੀਂ ਆ ਜਾਓ ਨਾ, ਮੇਰੇ ਤਾਂ ਜੀ ਜਿਹਾ ਕਰਨ ਲੱਗ ਗਿਆ।
ਕਰਨ ਲੱਗਿਆ ਮੈਦਾਨ ਸਾਫ਼ ਹੈ ਪੂਰਾ?
ਹਾਂ, ਸਾਫ਼ ਹੈ।
ਨਾ ਫਿਰ ਅੱਜ ਤਾਂ ਫਿਰ ਚੱਟ ਚੱਟ ਕੇ ਚੱਲੂ ਕੰਮ ਫਿਰ।
ਠੀਕ ਹੈ ਬਾਪੂ ਜੀ।
ਹੂੰ ਮੈਂ ਫਿਰ ਮੈਂ ਫਿਰ ਨਾ ਇਹ ਅੱਧੇ ਘੰਟੇ ਬਾਅਦ ਮਿਲਦਾ ਫਿਰ।
ਠੀਕ ਹੈ ਬਾਪੂ ਜੀ। ਠੀਕ ਹੈ।
ਠੀਕ ਹੈ ਫਿਰ।
ਹਮ, ਠੀਕ ਹੈ ਬਾਪੂ ਜੀ।